ਜਿਹੜੇ ਸਰਕਾਰ ਨੇ ਜਿਹੜੇ 9293 ਤੋਂ ਦੂਨੇ ਸਰਕਾਰ ਦੇ ਭੇਜਨੇ ਸੀ ਇਹ ਭੇਟਾਂ ਭੇਜੀਆਂ ਹੋਈਆਂ ਨੇ ਉਹ ਭੇਡਾਂ ਮਾਮਿਆਂ ਕਰੀ ਜਾਂਦੀਆਂ ਨੇ ਉੱਤੇ ਸਿਰਫ ਉਦੋਂ ਬੋਲਦਿਆਂ ਨੇ ਉਹ ਜਦੋਂ ਦਿੱਲੀ ਵਾਲਿਆਂ ਨੂੰ ਕੋਈ ਨੁਕਸਾਨ ਹੁੰਦਾ ਉਦੋਂ ਬੋਲਦਿਆਂ ਨੇ ਜਦੋਂ ਪੰਜਾਬ ਦਾ ਕੋਈ ਨੁਕਸਾਨ ਹੁੰਦਾ ਇੰਨੇ ਬਲਾਤਕਾਰ ਹੋ ਗਏ ਇੰਨੇ ਲੋਕ ਮਾਰੇ ਗਏ ਫੇਕ ਐਨਕਾਊਂਟਰ ਕੀਤੇ ਗਏ ਸਰਕਾਰ ਨੇ ਪੰਜਾਬ ਸਰਕਾਰ ਨੇ ਫੇਕ ਐਨਕਾਊਂਟਰ ਕਰਨ ਵਾਲੇ ਸਪੈਸ਼ਲਿਸਟ ਰੱਖੇ ਹੋਏ ਨੇ ਸੋ ਧਿਆਨ ਦੇਣ ਦੀ ਲੋੜ ਆ ਕਾਲ ਜਲੰਧਰ ਦੇ ਵਿੱਚ ਵੀ ਹੋਇਆ ਜੀ ਕਾਲ ਜਲੰਧਰ ਦੇ ਵਿੱਚ ਵੀ ਹੋਇਆ ਵੀ ਕਰਨਾ ਪੈ ਗਿਆ ਜੇ ਕਬੈਡਾ ਤੈਨੂੰ ਸਰਪੰਚ ਨੇ ਕਿੰਨੇ ਦਿਨਾਂ ਦਾ ਟਾਈਮ ਦਿੱਤਾ 3-4 ਦਿਨ ਦਾ 3-4 ਦਿਨ ਦਾ ਟਾਈਮ ਦਿੱਤਾ ਜਾਓਗੇ ਤੁਸੀਂ ਅੱਛਾ ਹੁਣ ਤੇਰੇ ਨਾਲ 5-6 ਦਿਨਾਂ ਨੂੰ ਗੱਲ ਕਰਾਂਗੇ ਇੱਕ ਹਫਤਾ ਦਿੱਤਾ ਤੈਨੂੰ ਵੀਰ ਬਣ ਕੇ ਜਾ ਹਲੋ ਡੁੱਟੀ ਘਰ ਨੂੰ ਪਿੰਡ ਤੇ ਬੀਜੀ ਮਦਦ ਵੀ ਗੱਲ ਕਰਨ ਤੇ ਉਹਨਾਂ ਕਿਤੇ ਸੱਟ ਫੇਟ ਮਾਰੀ ਕਿਸੇ ਨੇ ਫਿਰ ਗਲਤ ਹੋ ਜਾਊਗਾ ਕੰਮ ਪਿੰਡ ਦੇ ਪਿੰਡ ਦੇ ਲੋਕ ਤੇਰੇ ਵਿਚਾਰ ਚਾਹੁੰਦੇ ਹਾਂਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਬੀਜੀ ਮੇਰੀ ਕੀ ਬੇਨਤੀ ਆ ਮੇਰੇ ਕੋਲ ਮੈਂ ਮੰਡੀ ਦੇ ਨੇੜੇ ਘਰ ਆ ਦੁਕਾਨ ਕਰਦਾ ਮੈਂ ਭਈ ਇਹ ਹੁੰਦੇ ਨੇ ਸ਼ਰਿਆਮ ਬੋਲਾ ਬਜਾ ਕਹਿੰਦਾ ਮੈਂ जाट ਜੱਟਾਂ ਦੀ ਕੁੜੀ ਘਰੇ ਬਸਾ ਦੇ ਤਾਂ ਕਿਹੜਾ ਕਾਲਾੜ ਕੀ ਕਰ ਬਣਗੇ ਜੋ ਸਾਡੇ ਅੱਥੇ ਤੱਕ ਸੀਨੇ ਤੇ ਗੋਲੀ ਮਾਰਦੇ ਨੇ ਬਿਲਕੁਲ ਭਈਏ ਪੰਜਾਬ ਪੰਜਾਬ ਬਚਾਓ ਭਈਏ ਪੰਜਾਬ ਪੰਜਾਬ ਬਚਾਓ ਭਈਏ ਪੰਜਾਬ ਪੰਜਾਬ ਬਚਾਓ ਤੂੰ ਜਾਣਾ ਹਨ ਤੇ ਤੂੰ ਮੈਂ ਨਹੀਂ ਕਹਿੰਦਾ ਯਾਰ ਵੀ ਇਹ ਤਾਂ ਅਸੀਂ ਜੇ ਤੇਰੇ ਨਾਲ ਧੱਕਾ ਕਰ ਰਹੇ ਹਾਂ ਤਾਂ ਬਸ ਪੰਜਾਬ ਦਾ ਮਾਹੌਲ ਹੀ ਇਹ ਜਾ ਹੋ ਗਿਆ ਜਿਹੜੇ ਪੱਗਾਂ 'ਚ ਸਿਰਫ ਜਾਈ ਵਾਲੇ ਸਾਡੇ ਨਾਲ ਕੋਈ ਮਹਿਕਮਾ ਬੋਲਦਾ ਨਾ ਕੁਝ ਸਾਡੇ ਲੋਕ ਵੀ ਇਹੇ ਜੋ ਗਿਆ ਦੇਖੋ ਸਾਡੇ ਲੋਕਾਂ ਦੀ ਪਹਿਲੀ ਗੱਲ ਤਾਂ ਇਹ ਗਲਤੀ ਆ ਜਿੱਥੇ ਪਬਲਿਕ ਉਤਰਦੀ ਆ ਉੱਥੇ ਨਸਾ ਨਹੀਂ ਚਾਹੀਦਾ ਉਹ ਤਾਂ ਨਸ਼ਾ ਖਾ ਕੇ ਕੋਈ ਵੀ ਗਲਤ ਕੰਮ ਕਰ ਸਕਦਾ ਦੇਖੋ ਵੀਰ ਨੂੰ ਆਪਾਂ ਨੇ ਟਾਈਮ ਦਿੱਤਾ ਵੀਰੇ ਸਰਪੰਚ ਨੇ ਵੀ ਤੈਨੂੰ ਟਾਈਮ ਦਿੱਤਾ ਹੁਣ ਉਹ ਉਦੋਂ ਵੀ ਇਹਨਾਂ ਦੇ ਹੁਣ ਉਹ ਵੀ ਸਰਪੰਚ ਨਹੀਂ ਬਠਿਆ ਸਾਡਾ ਕੋਈ ਤਾਂ ਅੱਛਾ ਰਹੱਸ ਵੀ ਇਹਨਾਂ ਸਰਪੰਚ ਦੇ ਕਰੀ ਗਈ ਰਹੱਸ ਵੀ ਨੇ ਸਰਪੰਚ ਦੀ ਗੱਲ ਨਹੀਂ ਸਾਹਮਣੇ ਸੀ ਗੱਲ ਕਰਦੇ ਉਹ ਇਹਨਾਂ ਦੇ ਖੇਤੀ ਬੈਠਾ ਸੀ ਉਹ ਤਾਂ ਸਰਪੰਚ ਸਾਹਿਬ ਨਾਲ ਤਾਂ ਗੱਲ ਕਰ ਲਈ ਉਹਨਾਂ ਨੇ ਦੋ ਦਿਨ ਦਾ ਟਾਈਮ ਦਿੱਤਾ ਹੀ ਇਹਨਾਂ ਨੂੰ ਸਿਪਾਹੂ ਕੋ ਜਾਂਦਾ ਹੁਣ ਲੋਕਾਂ ਚ ਲਹਿਰ ਬਣੀ ਹੋਈ ਆ ਇਸ ਗੱਲ ਤੇ ਜਿਹੜਾ ਕਰ ਮੁਰਕੇ ਬਸੇ ਨਹੀਂ ਵਿਚਾਰਾਂ ਹਾਂ ਉਹ ਸਾਰੇ ਨਹੀਂ ਬੱਧਾ ਨਾ ਮੁਰਕੇ ਹੋਰ ਅਜੇ ਨਹੀਂ ਕਹਿੰਦਾ ਤੂੰ ਬੇਕਸੂਰਾ ਹੋਵੇਂ ਤੈਨੂੰ ਕੋਈ ਉਹੋ ਜਿਹਾ ਚਾਹੀਆ ਕੀ ਆ ਕਬੀ ਤੂੰ ਕੰਮ ਕਰਨਾ ਕਿੱਥੇ ਮਰਜ਼ੀ ਕਰ ਜਾ ਇੱਥੇ ਪਰ ਇਥੋਂ ਤੈਨੂੰ ਪਿੰਡ ਦੇ ਲੋਕ ਨਹੀਂ ਚਾਹੁੰਦੇ ਇੰਨੇ ਲੋਕ ਫਿਰਦੇ ਨੇ ਜਦੋਂ ਚਾਹੁੰਦੇ ਨਹੀਂ ਕੱਲ ਨੂੰ ਤੇਰਾ ਕੋਈ ਨੁਕਸਾਨ ਕਰ ਸਕਦਾ ਤੇਰਾ ਜਾਣੋ ਜ਼ਰੂਰੀ ਹੈ ਸਰ ਇਹ ਪੱਸੀ ਨਸ਼ੇ ਬਚਾ ਤਾ ਜੀ ਨਸ਼ੇ ਨਾਲ ਬੰਨ ਰਹਿਣ ਕਿ ਕਾਸੋ ਛੋਟਾ ਦੇ ਬੱਚਾ ਮਾਤਾਸ ਕੀ ਗੱਲ ਕਹਤ ਨਸ਼ੇ ਨਾਲ ਨਸ਼ੇ ਨਾਲ ਹੈ ਨਹੀਂ ਗੱਲ ਲਗਾ ਤੀ ਜੀ ਨਸ਼ੇ ਨਾਲ ਦੇਖੋ ਜਿਹੜਾ ਨਸ਼ਾ ਨਸ਼ਾ ਵੀ ਸਾਨੂੰ ਰੋਕਣਾ ਪਊਗਾ ਨਸ਼ਾ ਆਪਾਂ ਇੱਕ ਜੁੱਟ ਹੋ ਕੇ ਇਕੱਠੇ ਹੋ ਕੇ ਕੱਢਣਾ ਸਾਖਾ ਕੇ ਸੰਡੇ ਬੱਚੇ ਵੀ ਇਕੱਠਾ ਹੋ ਕੇ ਕਰੋ ਨਾ ਨਸ਼ਾ ਕਰਦੇ ਨਾ ਇਕੱਠਾ ਹੋ ਕੇ ਕਰੋ ਨੇੜੇ ਕਰਦੇ ਨਾ ਸਦੇ ਮਹਿਮਨ ਜੀ ਕਰੋ ਇਕੱਠੇ ਹੋ ਕੇ ਬੰਦਾ ਕਹਿੰਦਾ ਤੈਨੂੰ ਉੱਧੇ ਵੀ ਕੈਸੇ ਬਾਬਾਈ ਆਈ ਦੀ ਮੜਾ ਗੱਲ ਬਾਬਾਈ ਆਈ ਦੀ ਗੱਲ ਸੁਣੋ ਇਹ ਕਹਿੰਦੇ ਦੋ ਬੰਦੇ ਜਿਹੇ ਇੱਕ ਆ ਖੜਾ ਮੂੰਹ ਤੇ ਮੈਂ ਵਾਚ ਸੱਚ ਦਾ ਇਹ ਕਹਿੰਦਾ ਇਹ ਕਹਿੰਦਾ ਵੀ ਜਿਹੜੇ ਖਾਲਸਾ ਜਨਾ ਆਪ ਦਾ ਰੱਜਾ ਹੋਇਆ ਦੀ ਕਹਿੰਦਾ ਬੋਲੀ ਜਾਂਦਾ ਸੀ ਕਹਿੰਦਾ ਉਹਨੂੰ ਪੜਾ ਕਦਾ ਹੋਊ ਉਹਦਾ ਵੀ ਨਸ਼ਾ ਲੱਗਿਆ ਆ ਖੜਾ ਮੂੰਹ ਤੇ ਕਹਾਂ ਨਹੀਂ ਉਹਦੇ ਕਿਹਨੇ ਕਿਹਾ ਤੂ ਦੇ ਕਾਕੇ ਨੇ ਕਿਹਨੇ ਕਹੇ ਸਾਡੇ ਮਾਕੇ ਤੇ ਮੇਰੇ ਨਾਲ ਇੱਥੇ ਜਿੱਦੀ ਜਾਂਦੇ ਸੀ ਮੈਂ ਤੈਨੂੰ ਕਹੇ ਮੈਂ ਕਹਿੰਦਾ ਵੀ ਤੂੰ ਸਾਡੀ ਬੇਨ ਜਿਹੜਾ ਪਿੰਡ ਦਾ ਮਾਕੇ ਸਾਡੇ ਪਿੰਡ ਮਸੀ ਜੀ ਸਤਿੰਨ ਪਿੰਡ ਨਹੀਂ ਮੰਨਦਾ ਉਹ ਕੀ ਹੋਦੀ ਕਹਿੰਦੇ ਮੈਂ ਕਹਾਂ ਤੈਨੂੰ ਹਾਂ ਹਾਂ ਸੌਖਾ ਕਰ ਦਵਰਦੀ ਸੌਖਾ ਕਰ ਦਵਰਦੀ ਮਾਗਾ ਗਵਾ ਮਾਕਾ ਹੀ ਗਵਾ ਗਿਆ ਲਾ ਮਾਕੇ ਨੂੰ ਗਵਾ ਗਿਆ ਲਾ ਕਾਕੇ ਤੂੰ ਦੋਨੇ ਸਾਡੇ ਲੜੀ ਗਿਆ ਰੱਖ ਲਓ ਕੋਈ ਨਾ ਕਰ ਮੈਂ ਤੈਨੂੰ ਚੰਗਾ ਕਰਾਉਣਾ ਬੇਨ ਜੀ ਸਾਡੀ ਅਸੀਂ ਸੋਨੋ ਇਹ ਕਹਿੰਦੀ ਥੋੜੇ ਨਾਲ ਖੜਿਆ ਅਸੀਂ ਸਾਰੇ ਨਾਲਾ ਥੋੜੇ ਨਾਲ ਖੜਿਆ ਕਿਸੇ ਨੇ ਵੀ ਨਹੀਂ ਵੇਚਣਾ ਜੇ ਸਾਡੀ ਬੇਨਤੀ ਆ ਪਰ ਸਾਰੇ ਨਾਲ ਅਸੀਂ ਇਹ ਕਿਉਂ ਚੱਲਦੇ ਹਾਂ ਜਿਹੜਾ ਬੇਚਣਾ ਆਉਣਾ ਚਲੋ ਕਿਹੜਾ ਬੇਚਣਾ ਪੰਜਾਹ ਬੈਂਟ ਚਲੂ ਨਾ ਦੰਦ ਕੱਢਣ ਦੀ ਗੱਲ ਨਹੀਂ ਯਾਰ ਸਾਹਿਬ ਭੈਣ ਜੋ ਭਈਏ ਬਹੁਤ ਪਤੀਸ਼ਾਵਾ ਨਹੀਂ ਨਹੀਂ ਉਹ ਗੱਲ ਕਰਦਾਗਾ ਨੋਰਮਲ ਆ ਇਹ ਬੱਕ ਚਿੱਟਾ ਜਿਹੜਾ ਪੰਜਾਂ ਦੇ ਰਸਤੇ ਆ ਰਿਹਾ ਭਈਏ ਸਾਨੂੰ ਭਜਾਉਣੇ ਪੈਣਗੇ ਤੁਸੀਂ ਬੋਲ ਦਿਓ ਤੁਸੀਂ ਨਹੀਂ ਨਾ ਫਿਰ ਬੰਦਾ ਤੂੰ ਵੀ ਆ ਅਸੀਂ ਬੋਲਦੇ ਹਾਂ ਦੱਤੋ ਯਾਰ ਕਿਹੜਾ ਵੇਚ پجي جڑا بیج دا پتہ کرو سارے کچھے ہو گئے تے رانا سفر کیڑا بیج تے توں کچھے ہو کے چلو نا ہن تے لو اسی وی کہہ دی نا کیڑا پیسہ پیلے سی لا کڈ کے کڈ میںوں پیسے دے تے میں نے پیسے دےوں گا کڈ میںوں کڈ کرو کڈ کرو کڈ ਇਹੜਾ ਬੰਨਣਾ ਸੱਜੇ ਤਰ੍ਹਾਂ ਤੋਂ ਕਿੰਨਾ ਬਹੁਤ ਸੇਵਾਵਾਂ ਵਿੱਚ ਨਹੀਂ ਆਉਂਦੇ ਆ ਆ ਦੇਖ ਲਓ ਭਾਈ ਪ੍ਰਵਾਸੀਆਂ ਰਹਿਣੀਆਂ ਹਟਾਈਆਂ ਜਾ ਰਹੀਆਂ ਨੇ ਜੀਆਂ ਇਹਨਾਂ ਨੂੰ ਪਿੰਡਾਂ ਚੋਂ ਕੱਢੋ ਭਾਈ ਹੱਥ ਬਨ ਕੇ ਬੇਨਤੀ ਆ ਇਹਨਾਂ ਨੇ ਪੰਜਾਬ ਦਾ ਬੇੜਾ ਕਰਕੇ ਕਰਤਾ ਇਹਨਾਂ ਨੇ ਬਲਤ ਘਾੜ ਚੋਰੀ ਨਸ਼ੇ ਤੱਕ ਕੁਝ ਵੀ ਨਹੀਂ ਛੱਡਿਆ ਇਹਨਾਂ ਨੇ ਇਹਨਾਂ ਨੂੰ ਵੱਤ ਤੋਂ ਵੱਧ ਪਿੰਡਾਂ ਚੋਂ ਦਵੱਲੋ ਭਾਈ ਇਹ ਟਾਈਮ ਆ ਹੁਣ ਇੱਕ ਇੱਕ ਜੁੱਟ ਹੋਣ ਦਾ ਇਹ ਪੰਜਾਬ ਉਹ ਪੰਜਾਬ ਆ ਜਿਹੜਾ ਇੱਕ ਵਾਰੀ ਜੇ ਖੜ ਜੇ ਤਾ ਸਾਰੇ ਦੇਸ਼ ਨੂੰ ਅੱਲਾ੍ਹ ਵੀ ਸਕਦਾ ਤੇ ਇਹ ਜਿਹੜੇ ਲੋਕ ਗੰਨੇ ਨੇ ਪੰਜਾਬ ਨੂੰ ਵੀ ਇੰਨਾ ਮੇਰਾ ਸਾਡਾ ਸ਼ਰਤਾਂ ਨਹੀਂ ਉਹ ਲੋਕ ਸਾਇਦ ਆ ਮੈਨੂੰ ਲੱਗਦਾ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਨੇ ਤੁਸੀਂ ਸਕੂਲਾਂ ਕਾਲਜਾਂ ਤੇ ਯੂਨੀਵਰਸਿਟੀਾਂ 'ਚ ਜਾ ਕੇ ਦੇਖੋ ਇਹਨਾਂ ਨੇ ਗਰੁੱਪ ਬਣਾ ਰੱਖੇ ਨੇ ਇੱਕ ਅਕੈਡਮੀ ਹੈ ਇਹਨਾਂ ਦਾ ਹਲਾ ਕਰਕੇ ਦੇਖ ਲੋ ਦੇ ਦੇ ਸੁਖ ਪਰਸਕ ਮਨਾਵਾ ਨਹੀਂ ਸੀ ਚੁਲੀ ਬਾਟੀ ਦੇ ਵਿੱਚ ਇਹਨਾਂ ਨੇ ਸਲੇਟਾ ਦੀ ਚੋਣ ਹੋਈ ਆ ਜਦੋਂ ਬਿੱਲੇ ਧਾਰੀ ਵਾਲ